ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਮੌੜ ਮੰਡੀ। ਤੁਸੀਂ ਕਿਹਾ ਸੀ ਵੀ ਸਾਨੂੰ ਯੋਗੇ ਦੀ ਵੀਡੀਓ ਬਣਾ ਕੇ ਪਾਓ, ਠੀਕ ਹੈ। ਵੈਸੇ ਹੁਣ ਸ਼ਾਮ ਦਾ ਟਾਈਮ ਹੈ, ਸਾਡੇ ਗੁਆਂਢ 'ਚ ਅਖੰਡ ਪਾਠ ਸੀ, ਅਸੀਂ ਉੱਥੋਂ ਆਏ ਹਾਂ। ਤੇ ਵੀ ਇਹ ਯੋਗਾ ਸਿਰਫ ਖਾਲੀ ਪੇਟ ਲਈ ਬਣਿਆ, ਜਾਣੀ ਕਿ ਜਿਹੜਾ ਤੁਹਾਡਾ ਖਾਣਾ ਖਾਧੇ ਨੂੰ ਘੱਟੋ ਘੱਟ 3 ਤੋਂ 3.5 ਘੰਟੇ ਹੋਣੇ ਜ਼ਰੂਰੀ ਹੈ, ਵੀ ਕੋਈ ਵੀ ਤੁਸੀਂ ਹੈਵੀ ਚੀਜ਼ ਖਾਧੀ ਹੈ। ਸੁਬਾਹ ਤੁਸੀਂ ਯੋਗਾ ਕਰਨ ਤੋਂ ਪਹਿਲਾਂ ਪਾਣੀ ਪੀ ਸਕਦੇ ਹੋ ਥੋੜ੍ਹਾ, ਤੇ ਵੀ ਉਹ ਤੋਂ ਬਾਅਦ ਤੁਸੀਂ ਹਲਕਾ ਫੁਲਕਾ ਟਹਿਲ ਕੇ ਯੋਗਾ ਕਰ ਸਕਦੇ ਹੋ। ਯੋਗਾ ਘੱਟੋ ਘੱਟ, ਘੱਟ ਤੋਂ ਘੱਟ ਜਿੰਨਾ ਕੋਲ ਟਾਈਮ ਘੱਟ ਆ, 15 ਮਿੰਟ ਜ਼ਰੂਰੀ ਕਰਨਾ ਹੁੰਦਾ ਡੇਲੀ। ਤੇ ਵੈਸੇ ਤਾਂ ਅੱਧਾ ਘੰਟਾ ਹੋ ਗਿਆ, ਉਹਦੇ ਬਾਅਦ ਤਾਂ ਸੋਨੇ ਤੇ ਸੁਹਾਗਾ ਹੀ ਆ, ਸਿਰ ਹੈ, ਕਿਉਂਕਿ ਯੋਗਾ ਕਰਕੇ ਮੈਂ ਇਹ ਚੀਜ਼ਾਂ ਜੋ ਠੀਕ ਕੀਤੀਆਂ ਸਾਨੂੰ ਉਹਨਾਂ ਬਾਰੇ ਦੱਸਦੀ। ਮੇਰਾ ਜਿਹੜਾ ਸਾਹ ਦਾ ਰੋਗ ਸੀ ਉਹ ਯੋਗੇ ਨਾਲ ਟੁੱਟਿਆ। ਮੈਨੂੰ ਸਾਹ ਦਮਾ ਬਹੁਤ ਸੀ ਵੀ ਐਂ ਕੁਛ ਕਈ ਵਾਰੀ ਕੋਈ ਗਲਤ ਚੀਜ਼ ਖਾ ਲੈਂਦੀ ਸੀ ਦਮ ਨਾਲ, ਦਮ ਨਹੀਂ ਸੀ ਮੇਰਾ ਰਲਦਾ। ਤੇ ਦੂਜੇ ਨੰਬਰ 'ਤੇ ਮਾਈਗ੍ਰੇਨ ਮੇਰਾ ਇਹਦੇ ਨਾਲ ਟੁੱਟ ਗਿਆ। ਬਾਕੀ ਜਿਹੜਾ ਮੇਰਾ ਅਲਸਰ ਸੀ ਪੇਟ ਦੀ, ਮੈਨੂੰ ਤਾਂ ਰੋਗ ਟੁੱਟਿਆ। ਉਹਦੇ ਲਈ ਮੈਂ ਵੀਟ ਗਰਾਸ ਵੀ ਪੀਤਾ ਤੇ ਮੈਂ ਸਾਡੇ ਗੁਰੂ ਘਰ ਮਠਿਆਈ ਸਾਰਾ ਮੱਸਿਆ ਵੀ ਨਹਾਉਂਦੀ ਰਹੀ ਹਾਂ ਤੇ ਯੋਗਾ ਵੀ ਕਰਦੀ ਰਹੀ ਹਾਂ, ਤੇ ਮਹਾਰਾਜ ਦੀ ਕਿਰਪਾ ਹੋ ਗਈ ਆਪਣੇ ਤੇ। ਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਅੱਗੇ ਦਾ ਪ੍ਰੋਸੈਸ ਵੀ ਮੈਂ ਇਹੀ ਚੀਜ਼ਾਂ ਕਰਦੀ ਹਾਂ, ਬਾਹਲੀਆਂ ਮੈਥੋਂ ਹੁੰਦੀਆਂ ਨਹੀਂ। ਮੈਂ ਝੂਠ ਮਾਰਾਂ ਵੀ ਉਹ ਚੀਜ਼ ਮੈਂ ਨਹੀਂ ਕਰਦੀ। ਜਾਂ ਤਾਂ ਹਲਕੀ ਜਿਹੀ ਐਕਸਰਸਾਈਜ਼ ਕਰਦੀ ਹੁੰਦੀ ਹਾਂ ਤੇ ਜਾਂ ਯੋਗਾ। ਤੇ ਯੋਗਾ ਮੈਂ ਕਿਹੜਾ ਕਰਦੀ ਹਾਂ ਜੀ, ਮੈਂ ਤੁਹਾਨੂੰ ਉਹੀ ਦੱਸਣਾ ਵੀ ਇੱਕ ਤਾਂ ਮੈਂ ਕਰਦੀ ਹਾਂ ਐਵੇਂ ਬਹਿ ਕੇ 10 ਤੋਂ 15 ਮਿੰਟ ਮੈਂ ਕਰਦੀ ਹਾਂ ਕਪਾਲ ਭਾਤੀ। ਆਹ ਦੇਖੋ ਐਂ ਕਰਕੇ। ਮੇਰਾ ਖਾਣਾ ਖਾਧਾ ਹੋਇਆ, ਮੈਂ ਜ਼ਿਆਦਾ ਟਾਈਮ ਚੀਜ਼ ਨਹੀਂ ਕਰੂੰਗੀ ਕਿਉਂਕਿ ਮੈਂ ਖਾਣਾ ਖਾ ਚੁੱਕੀ ਹਾਂ ਆਲਰੇਡੀ। ਇਹ ਮੈਂ ਤੁਹਾਡੇ ਲਈ ਇੱਕ ਵੀਡੀਓ ਬਣਾਉਣ ਲਈ ਕਰ ਰਹੀ ਹਾਂ। ਤੇ ਇਹ ਤੁਸੀਂ ਬਾਹਲਾ ਜਿਹੜੇ ਬੰਦੇ ਤੰਦਰੁਸਤ ਹੈ ਉਹ ਤੁਹਾਨੂੰ ਤੇਜ਼ ਵੀ ਕਰ ਸਕਦੇ ਹੈ, ਤੇ ਜਿਹੜੇ ਬੰਦੇ ਮੇਰੇ ਵਾਂਗੂ ਵੀ ਰੋਗੀ ਹੈ ਜਾਂ ਬਾਹਲੇ ਆਪਰੇਸ਼ਨ ਹੋਏ ਹੋਏ ਹੈ, ਉਹਨਾਂ ਨੇ ਬਿਲਕੁਲ ਇਹ ਯੋਗਾ ਤੇਜ਼ ਨਹੀਂ ਕਰਨਾ ਹੁੰਦਾ, ਉਹਨਾਂ ਨੇ ਪੂਰੇ ਆਰਾਮ ਨਾਲ ਕਰਨਾ ਹੁੰਦਾ। ਇਹ ਯੋਗਾ ਤੁਸੀਂ ਬੁਖਾਰ ਦੇ ਵਿੱਚ ਨਹੀਂ ਕਰਨਾ। ਜੇਕਰ ਤੁਹਾਨੂੰ ਬੁਖਾਰ ਆ ਤਾਂ ਤੁਸੀਂ ਕੋਈ ਐਕਸਰਸਾਈਜ਼, ਕੋਈ ਯੋਗਾ ਤੁਸੀਂ ਨਹੀਂ ਕਰਨਾ, ਕਿਉਂਕਿ ਆਲਰੇਡੀ ਉਦੋਂ ਤੁਹਾਡੀ ਜਿਹੜੀ will power ਹੁੰਦੀ ਹੈ ਡਾਊਨ ਹੋਈ ਹੁੰਦੀ ਹੈ। ਵੀ ਤੁਸੀਂ ਕਿਸੇ ਚੀਜ਼ 'ਚ ਮਤਲਬ ਤੁਹਾਡੇ ਬੁਖਾਰ ਹੈ ਜਾਂ ਤੁਸੀਂ ਥੱਕੇ ਥੱਕੇ ਮਹਿਸੂਸ ਕਰ ਰਹੇ ਹੋ ਜਾਂ ਤੁਸੀਂ ਵੀ ਕੁਛ ਪ੍ਰੋਬਲਮ ਆ, ਉਦੋਂ ਨਹੀਂ ਕਰਨਾ। ਤੇ ਜਦੋਂ ਖਾਸ ਕਰ ਜਦੋਂ ਮਹਿਲਾਵਾਂ ਨੂੰ ਮੰਥਲੀ ਪ੍ਰੋਬਲਮ ਹੁੰਦੀ ਹੈ, ਪੀਰੀਅਡਸ ਦੇ ਵਿੱਚ ਇਹ ਨਹੀਂ ਕਰਨਾ। ਉਦੋਂ 3-4 ਦਿਨ ਯੋਗਾ ਜਾਂ ਐਕਸਰਸਾਈਜ਼ ਕੋਈ ਵੀ ਨਹੀਂ ਕਰਨੀ ਹੁੰਦੀ, ਠੀਕ ਹੈ ਜੀ। ਇਹ ਮੇਰਾ ਐਕਸਪੀਰੀਅੰਸ ਆ ਖੁਦ ਦਾ ਵਰਤਿਆ ਹੋਇਆ।
ਇਹ ਤੁਸੀਂ ਕਰਨਾ 10 ਤੋਂ 15 ਮਿੰਟ ਘੱਟੋ ਘੱਟ, ਇਹ 5 ਤੋਂ 7 ਮਿੰਟ ਦਾ ਕਰਨਾ ਹੁੰਦਾ। ਹੌਲੀ ਹੌਲੀ ਜਦੋਂ ਤੁਸੀਂ ਸਟਾਰਟ ਕਰੋਗੇ ਤਾਂ ਤੁਸੀਂ ਜਿਵੇਂ 1-2 ਮਿੰਟ ਕਰ ਲਿਆ, ਦਮ ਲੈ ਕੇ ਵਿੱਚ ਦੀ ਲੌਂਗ ਬਲੌਂਗ ਕਰਨ ਲੱਗ ਗਏ। ਮੈਂ ਸਿਰਫ ਦੋ ਹੀ ਯੋਗੇ ਕਰਦੀ ਹਾਂ, ਫਿੱਟ ਆ ਉਹਦੇ ਨਾਲ ਹੀ ਮੈਂ। ਅਤੇ ਜੇ ਤੁਹਾਨੂੰ ਮਤਲਬ ਢੂਹੀ ਦੀ ਪ੍ਰੋਬਲਮ ਹੈ ਤਾਂ ਤੁਸੀਂ ਮੂਹਰ ਨੂੰ ਝੁੱਕ ਕੇ ਕਦੇ ਵੀ ਯੋਗਾ ਨਹੀਂ ਕਰਨਾ, ਕਿਸੇ ਚੀਜ਼ ਦੀ ਐਕਸਰਸਾਈਜ਼ ਨਹੀਂ ਕਰਨੀ ਜਿਹਦੀ ਢੂਹੀ ਦੁਖਦੀ ਹੈ, ਠੀਕ ਹੈ ਜੀ। ਅਤੇ ਇਹਨੂੰ ਤੁਸੀਂ 10 ਤੋਂ 15 ਮਿੰਟ ਕਰ ਸਕਦੇ ਹੋ। ਜਿਹੜਾ ਬੰਦਾ ਆਪਰੇਸ਼ਨ ਅਪਰੂਸ਼ਨ ਹੋਏ ਹੋਏ ਆ ਕਾਫੀ, ਜਿਵੇਂ ਮੇਰੇ ਹੋਏ ਹੋਏ ਆ, ਉਹਨੇ ਸਿਰਫ ਇਹ 10 ਕੁ ਮਿੰਟ ਹੀ ਕਰਨਾ। ਸੌਰੀ, 10 ਮਿੰਟ ਨਹੀਂ, 10 ਤੋਂ 15 ਮਿੰਟ ਕਰਨਾ, ਕਰਨਾ ਆਸਤੇ ਬਸ ਹੀ ਕਰਨਾ ਹੈ। ਅਤੇ ਜਿਹੜੇ ਤੰਦਰੁਸਤ ਆ ਉਹ ਇਹਨੂੰ ਫਾਸਟ ਵੀ ਕਰ ਸਕਦੇ ਆ, ਠੀਕ ਹੈ। ਅਤੇ ਬਾਕੀ ਹੈਗਾ ਲੌਂਗ ਵਿਲੋਮ, ਇਹ ਮੈਂ ਕਰਦੀ ਹਾਂ 8 ਤੋਂ 10 ਮਿੰਟ ਐਵੇਂ। ਇੱਕ ਨੱਕ ਰਾਹੀਂ ਸਾਹ ਲੈਣਾ, ਦੂਜੇ ਰਾਹੀਂ ਛੱਡਣਾ। ਇਹ ਮੈਂ 8 ਤੋਂ 7 ਮਿੰਟ ਕਰਦੀ ਹਾਂ, ਠੀਕ ਹੈ ਜੀ। ਮੈਂ ਬਹੁਤ ਆਹਿਸਤਾ ਯੋਗਾ ਕਰਦੀ ਹਾਂ, ਮੈਥੋਂ ਫਾਸਟ ਨਹੀਂ ਹੁੰਦਾ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਆਹਿਸਤਾ ਆਹਿਸਤਾ ਕਰਿਓ। ਜਿਵੇਂ ਆਪਾਂ ਖਾਣਾ ਪੀਣਾ ਆਪਾਂ ਨੂੰ ਸ਼ੌਂਕ ਨਾਲ ਚਾਹੀਦਾ, ਨਹਾਉਣਾ ਸ਼ੌਂਕ ਨਾਲ, ਉਵੇਂ ਜਿਹੜੀ ਐਕਸਰਸਾਈਜ਼ ਯੋਗਾ ਵੀ ਸ਼ਾਂਤੀ ਕਰਨੀ ਚਾਹੀਦੀ ਹੈ, ਵੀ ਸ਼ਾਂਤ ਨਾਲ ਸਾਰੇ ਕੰਮ ਉਹ ਵਧੀਆ ਹੁੰਦੇ ਕੁੱਲ ਮਿਲਾ ਕੇ। ਬੜਾ ਫਾਸਟ ਚੀਜ਼ਾਂ ਕਰਨੀਆਂ ਮੈਨੂੰ ਲੱਗਦਾ ਨਹੀਂ ਠੀਕ ਹੁੰਦੀਆਂ। ਇਹ ਯੋਗਾ ਤੁਸੀਂ ਕਰਨਾ 500 ਦਾ, ਜਾਣੀ ਕਿ ਤੁਸੀਂ ਜੇ 20 ਤੋਂ 25 ਮਿੰਟ, 30 ਮਿੰਟ ਕਰੋਗੇ ਚੀਜ਼ਾਂ ਤਾਂ ਤੁਸੀਂ ਬਹੁਤ ਵਧੀਆ ਫਿੱਟ ਰਹੋਗੇ। ਸ਼ੂਗਰ ਵਾਲੇ ਤਾਂ ਬਹੁਤ ਜ਼ਿਆਦਾ ਬਹੁਤ ਵਧੀਆ ਰਹਿਣਗੇ ਜੇ ਆਹ ਯੋਗੇ ਕਰਨਗੇ। ਜਿਵੇਂ ਮੈਂ ਸ਼ੂਗਰ ਦੀ ਮਰੀਜ਼ ਹਾਂ, ਮੈਂ ਇਸੇ ਕਰਕੇ ਹੀ ਕਰਦੀ ਹਾਂ, ਠੀਕ ਹੈ। ਇਹ ਮੈਂ ਦੋ ਯੋਗੇ ਕਰਦੀ ਹਾਂ ਵੀਰੇ। ਅਤੇ ਜਿਨ੍ਹਾਂ ਦਾ ਸਿਰ ਦੁਖਦਾ ਜਾਂ ਜਿਨ੍ਹਾਂ ਦੇ ਗਲ 'ਚ ਰੇਸ਼ਾ ਡਿੱਗਦਾ, ਕੁਛ ਵੀ ਪ੍ਰੋਬਲਮ ਆ, ਤਾਂ ਉਹਨਾਂ ਨੇ ਬ੍ਰਹਮਰੀ ਜ਼ਰੂਰ ਕਰਨਾ ਵੀ 2 ਤੋਂ 3 ਮਿੰਟ ਆਹ ਵਾਲਾ। ਜਿਹੜੇ ਅੰਗੂਠੇ ਆ, ਅੰਗੂਠਿਆਂ ਨਾਲ ਆਪਣੇ ਆ ਕੰਨਾਂ 'ਤੇ ਹਲਕੀ ਜਿਹੀ ਦਾਬ ਦਿੱਤੀ ਹੋਈ ਹੈ, ਕਿਉਂਕਿ ਜਿਹੜੀ ਆਪਣੀ ਉਹ ਮੈਂ ਓਮ ਦੀ ਆਵਾਜ਼ ਕੱਢਦੀ ਹਾਂ, ਉਹ ਆਪਣੇ ਦਿਮਾਗ ਅੰਦਰ ਹੀ ਘੁੰਮਣੀ ਚਾਹੀਦੀ ਹੈ। ਅਤੇ ਅੱਖ ਮੈਂ ਦੱਬੀਆਂ ਨਹੀਂ ਹੈਗੀਆਂ, ਸਿਰਫ ਬੰਦ ਕੀਤੀਆਂ ਅਤੇ ਬਸ ਆਹ ਅੰਗੂਠੇ ਐਂ ਧਰੇ ਸੀਗੇ। ਅਤੇ ਜਿਹੜੀ ਤੁਸੀਂ ਉਹ ਕਰਦੇ ਹੋ ਮਨ ਦੇ ਵਿੱਚ, ਮੂੰਹ ਨਹੀਂ ਖੋਲ੍ਹਣਾ, ਬਸ ਉਹ ਕਰਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਸਿਰ 'ਚ ਕੋਈ ਬਲੋਕੇਜ ਆ, ਕੋਈ ਨਾੜ ਚਿਪੀ ਆ, ਉਹ ਸਭ ਖੁੱਲ੍ਹ ਜਾਂਦੀਆਂ। ਬ੍ਰਹਮਰੀ ਯੋਗਾ ਕਰਨਾ, ਇਹ ਦੋ ਤਿੰਨ ਕਰਦੀ ਹਾਂ। ਬਾਕੀ ਜਿਹੜੇ ਬੰਦੇ ਮੋਟੇ ਆ, ਜ਼ਿਆਦਾ ਮੋਟੇ ਆ, ਕੋਸ਼ਿਸ਼ ਕਰੋ ਕੇਰਾਂ ਤੁਹਾਨੂੰ ਤਕਲੀਫ ਹਰ ਇੱਕ ਕੰਮ 'ਚ ਆਊਗੀ। ਯੋਗਾ ਵੀ ਤੁਸੀਂ ਐ ਨਹੀਂ ਹੈਗਾ ਵੀ ਪਹਿਲੇ ਦਿਨ ਹੀ ਤੁਸੀਂ 20-25 ਮਿੰਟਾਂ 'ਤੇ ਪਹੁੰਚ ਜਾਓਗੇ। ਤੁਸੀਂ ਸਟਾਰਟ ਕਰੋ ਰੋਜ਼ 5 ਮਿੰਟ, ਇੱਦੋਂ ਅਗਲੇ ਦਿਨ 7-8 ਮਿੰਟ ਕਰਿਆ ਯੋਗਾ, ਫਿਰ 10, ਫਿਰ 12, ਫਿਰ ਹੌਲੀ ਹੌਲੀ ਵਧਾਉਣਾ ਤੁਸੀਂ ਯੋਗਾ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦਿਨ ਕਰ ਲਓਗੇ ਸਾਰਾ ਯੋਗਾ, ਬਹੁਤ ਔਖਾ ਲੱਗੂਗਾ, ਖਾਸ ਕਰ ਮੋਟੇ ਹੁੰਦੇ ਬਹੁਤ ਔਖਾ ਲੱਗੂਗਾ। ਅਤੇ ਉਦੋਂ ਬਾਅਦ ਤੁਸੀਂ ਰੋਟੀ ਖਾ ਕੇ ਜਿਹੜਾ ਯੋਗਾ ਕਰਨਾ ਉਹ ਇਹ ਹੈ।
ਆ ਦੇਖੋ, ਐ ਪੈਰ ਪਿੱਛੇ ਹਟਾ ਕੇ ਅੱਡੀਆਂ ਦੇ ਉੱਪਰ ਤੁਸੀਂ ਐ ਬਹਿ ਜਾਣਾ। ਮੈਂ ਤਾਂ ਈਜ਼ੀਲੀ ਬੈਠ ਜਾਂਦੀ ਹਾਂ, ਆਰਾਮ ਨਾਲ ਬਹਿ ਜਾਂਦੀ ਹਾਂ, ਕਿਉਂਕਿ ਮੈਨੂੰ ਇਹ ਆਦਤ ਪਈ ਹੋਈ ਹੈ। ਇਹ ਯੋਗਾ ਤੁਸੀਂ ਰੋਟੀ ਖਾ ਕੇ, ਹਾਂ, ਪੈਰ ਪਿੱਛੇ ਨੂੰ ਹੋਣੇ ਚਾਹੀਦੇ ਜਿਵੇਂ ਆ ਕਿ ਮੇਰੇ ਹੈ, ਠੀਕ ਹੈ।
ਤੇ ਪੈਰ ਜਮਾ ਸਿੱਧੇ ਹੋਣੇ ਚਾਹੀਦੇ ਵੀ ਦੱਸ ਤੂੰ। ਤੇ ਪੈਰ।
ਤੁਸੀਂ ਇਹ ਯੋਗਾ ਰੋਟੀ ਖਾ ਕੇ ਆਰਾਮ ਨਾਲ ਕਰ ਸਕਦੇ ਹੋ। ਤੁਸੀਂ ਬੈਠਣਾ ਇਹ ਤੁਹਾਤੋਂ 2 ਮਿੰਟ ਬੈਠਿਆ ਜਾਂਦਾ, 4 ਮਿੰਟ ਜ਼ਰੂਰ ਬੈਠੋ। ਇਹਦੇ ਨਾਲ ਮੋਟਾਪਾ ਬਹੁਤ ਘਟਦਾ, ਕਿਉਂਕਿ ਤੁਹਾਡਾ ਜਿਹੜਾ ਖਾਣਾ ਉਹ ਹਾਜ਼ਮ ਹੋਣਾ ਸ਼ੁਰੂ ਹੋ ਜਾਂਦਾ, ਬਹੁਤ ਜਲਦੀ ਪਚਦਾ ਤੁਹਾਡਾ ਖਾਣਾ ਜਦੋਂ ਤੁਸੀਂ ਇਹ ਚੀਜ਼ ਆ ਇਹਦੇ 'ਚ ਬਹਿ ਜਾਂਦੇ ਹੋ। ਕੁਛ ਨਹੀਂ ਕਰਨਾ, ਆਰਾਮ ਨਾਲ ਬੈਠਣਾ ਐਵੇਂ 5 ਮਿੰਟ ਬੈਠੋ, 4 ਮਿੰਟ ਬੈਠੋ। ਵੈਸੇ ਮੈਨੂੰ ਤਾਂ ਇਹ ਆਦਤ ਪੈ ਗਈ ਕਿਉਂਕਿ ਮੇਰਾ ਸਰੀਰ ਤਾਂ ਵੀ ਮੁੜਨ ਲੱਗ ਗਿਆ, ਠੀਕ ਹੈ। ਇਹ ਹੋ ਗਿਆ ਜੋ ਇਹ ਮੈਂ ਇੰਨੀਆਂ ਕੁ ਯੋਗਾ ਕਰਦੀ ਹਾਂ। ਬਾਕੀ ਜਿਹੜੀ ਮੇਰੀ ਐਕਸਰਸਾਈਜ਼ ਹੈਗੀ ਉਹ ਲੇਡੀਜ਼ ਵਾਸਤੇ ਹੈ। ਲੇਡੀਜ਼ ਵਾਸਤੇ ਵੀ ਜਿੱਦਾਂ ਕਿ ਲੇਡੀਜ਼ ਦਾ ਆਪਾਂ ਕਹਿ ਦਿੰਦੇ ਵੀ ਸਰੀਰ ਲੂਜ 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 ਲੱਗ ਰਿਹਾ ਹਨਾ, ਤਾਂ ਤੁਸੀਂ ਐਂ ਕਰਨਾ। ਵੈਸੇ ਯੋਗੇ ਸਾਰੇ ਤੁਸੀਂ, ਮੈਂ ਤੁਹਾਨੂੰ ਖੜੇ ਹੋ ਕੇ ਕਰਕੇ ਦਿਖਾਉਣੀ ਹੈ, ਕਿਉਂਕਿ ਤੁਸੀਂ ਫਿਰ ਕਿਤੇ ਮੇਰੀ ਰੀਸ ਨਾਲ ਖੜੇ ਹੋ ਕੇ ਬਹਿ ਕੇ ਨਾ ਕਰਨ ਲੱਗ ਜਾਓ। ਇਹ ਯੋਗੇ ਤੁਸੀਂ ਖੜੇ ਹੋ ਕੇ ਕਰਨਾ, ਯੋਗਾ ਨਹੀਂ ਸੌਰੀ, ਇਹ ਐਕਸਰਸਾਈਜ਼ਾਂ ਹਲਕੀਆਂ ਜਿਹੜੀਆਂ ਮੈਂ ਕਰਦੀ ਹਾਂ ਫਿੱਟ ਰਹਿਣ ਵਾਸਤੇ। ਆ ਦੇਖ, ਐ ਹੱਥ ਮਿਲ ਗਏ, ਗੁੱਠੇ ਐ ਐ ਕਰਕੇ ਐ। ਇਹ ਤੁਸੀਂ 25 ਤੋਂ 30 ਵਾਰ ਕਰਨਾ, ਉਹਦੇ ਨਾਲ ਤੁਹਾਡਾ ਸਰੀਰ ਸਾਰਾ ਐਂਡ ਫਿੱਟ ਹੋ ਜਾਣਾ ਇੱਥੋਂ, ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਦਾ ਬੈਲੀ ਫੈਟ ਹੈ, ਆਹ ਚੀਜ਼ ਹੈ, ਮੋਟਾਪਾ ਘਟਾਉਣਾ ਲੇਡੀਜ਼ ਨੇ, ਜੈਂਟਸ ਨੇ, ਉਹਨੇ ਕੀ ਕਰਨਾ, ਜਿਹੜਾ ਗੋਡਾ ਹੈ ਇਹ ਵੀ ਤੁਸੀਂ ਪਹਿਲਾਂ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਤੁਸੀਂ ਕਸਰਤ ਜਾਂ ਯੋਗਾ ਕੁਛ ਵੀ ਸਟਾਰਟ ਕਰਨਾ, ਉਹਨੂੰ ਥੋੜ੍ਹੇ ਸਮੇਂ ਤੋਂ ਸਟਾਰਟ ਕਰੋ, ਜਾਣੀ ਕਿ ਇੱਕੇ ਦਿਨ ਨਾ ਪੰਗਾ ਲੈ ਲਿਓ, ਢਿੱਡ ਵੀ ਕਸਿਆ ਜਾ ਸਕਦਾ, ਥੱਕ ਵੀ ਸਕਦੇ ਹੋ। ਹੌਲੀ ਹੌਲੀ ਸਪੀਡ ਵਧਾਉਣੀ ਹੈ, ਜਿਵੇਂ ਆਪਾਂ ਗੱਡੀ ਪਹਿਲੇ ਗੇਅਰ ਤੋਂ ਤੋਰਦੇ ਹਾਂ, ਫਿਰ ਦੂਜਾ ਤੀਜਾ, ਐਵੇਂ ਵੀ ਪਹਿਲੇ ਦਿਨ 5-7 ਮਿੰਟ, ਫਿਰ 10 ਐਂ ਵਧਾਉਣਾ। ਆ ਦੇਖ, ਇਹ ਬੇਲੀ ਫੇਟ ਵਾਸਤੇ ਹੈ ਜਿਨ੍ਹਾਂ ਦੇ ਪੇਟ ਵਧੇ ਹੋਏ ਆ। ਆਹ ਗੋਡਾ ਤੁਸੀਂ ਜਿੰਨਾ ਹੋ ਸਕੇ ਤਾਂ ਚੱਕ ਕੇ ਐਂ ਲਿਆਉਣਾ, ਇਹ ਐਂ ਐਂ, ਇਹਦੇ ਨਾਲ ਤੁਹਾਡਾ ਬੈਲੀ ਫੈਟ ਘਟਦਾ। ਜਾਣੀ ਕਿ ਸਿਰਫ ਪੇਟ ਵਾਸਤੇ ਜੋ ਦੱਸ ਰਹੀ ਹਾਂ ਮੈਂ ਐਕਸਰਸਾਈਜ਼ ਮੈਂ ਖੁਦ ਕਰਦੀ ਹਾਂ, ਬਾਕੀ ਸਾਰਾ ਫਿਟਨੈਸ ਇਹਨਾਂ ਚੀਜ਼ਾਂ ਨਾਲ ਤੁਹਾਡੀ ਫਿਟਨੈਸ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਉਦੋਂ ਬਾਅਦ ਤੁਸੀਂ ਕੀ ਕਰਨਾ, ਮੈਂ ਕਰਦੀ ਹਾਂ ਐਕਸਰਸਾਈਜ਼ਾਂ, ਠੀਕ ਹੈ, ਮੈਂ ਕਿਸੇ ਤੋਂ ਸਿੱਖੀਆਂ ਨਹੀਂ, ਮੈਨੂੰ ਉਹਨਾਂ ਦੇ ਬੈਨੀਫਿਟ ਹੋਏ ਆ, ਬਸ ਉਹੀ ਚੀਜ਼ ਹੈ ਨਾ, ਮੈਂ ਕਿਸੇ ਨੂੰ ਦੇਖਿਆ ਕਦੇ, ਮੈਂ ਕਾਪੀ ਨਹੀਂ ਕਰਦੀ ਕਿਸੇ ਦੀ। ਫਿਰ ਮੈਂ ਆਪਣੀਆਂ ਕੂਹਣੀਆਂ ਐਂ ਕਰ ਲੈਂਦੀ ਹਾਂ ਐਵੇਂ, ਇੱਥੋਂ ਆਪਣਾ ਆਪੋਜੀਟ ਆਹ ਗੋਡਾ ਇਹਦੇ ਨਾਲ ਲਾਉਣੀ ਹੈ, ਕਿਉਂਕਿ ਜਿਹਨਾਂ ਦੇ ਜ਼ਿਆਦਾ ਪੇਟ ਵਧੇ ਆ ਉਹਨਾਂ ਤੋਂ ਇਹ ਗੋਡੇ ਪਹਿਲੀ ਦਿਨ ਨਹੀਂ ਲੱਗਣ, ਜਦੋਂ ਤੁਹਾਡਾ ਪੇਟ ਘਟਣਾ ਸ਼ੁਰੂ ਹੋ ਗਿਆ ਫੇਰ ਲੱਗਣਗੇ। ਆ ਦੇਖ, ਐਂ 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 ਆਪੋਜੀਟ। ਇਹਦੇ ਵਾਸਤੇ ਜਾਣੀ ਕਿ ਵੀ ਜਿਹੜਾ ਤੁਹਾਡਾ ਪੇਟ ਆ ਸਿਰਫ ਉਹਦੇ ਵਾਸਤੇ ਦੱਸ ਰਹੀ ਹਾਂ, ਜਿਹਨਾਂ ਦੇ ਪੇਟ ਕੀ ਸਾਡਾ ਸਾਰਾ ਮੋਟਾਪਾ ਹੀ ਘਟਦਾ। ਫਿਰ ਤੁਸੀਂ ਆਹ ਚੀਜ਼ ਹੈ, ਮੇਰੇ ਕੋਲ ਥਾਂ ਘੱਟ ਹੈ ਤੁਹਾਨੂੰ ਦੱਸਣ ਵਾਸਤੇ। ਇਹ ਚੀਜ਼ ਕਰਨੀ ਹੈ, ਇਹ ਸਾਰੇ ਪੇਟ ਲਈ ਹੈ, ਸਾਰੇ ਪੇਟ ਲਈ ਯੋਗੇ ਹੈ ਜਿਹੜੇ ਮੈਂ ਤੁਹਾਨੂੰ ਦੱਸੇ ਹੈ। ਯੋਗਾ ਨਹੀਂ, ਸੌਰੀ, ਭੁੱਲ ਜਾਂਦੀ ਹਾਂ। ਯੋਗਾ ਪਹਿਲਾਂ ਦੱਸੀ, ਇਹ ਕਸਰਤ ਐਕਸਰਸਾਈਜ਼ਾਂ ਮੋਟਾਪਾ ਘਟਾਉਣ ਵਾਸਤੇ ਬਹੁਤੀਆਂ ਸੌਖੀਆਂ। ਜਿਵੇਂ ਤੁਸੀਂ 15-20 ਮਿੰਟ ਯੋਗਾ ਕਰ ਲਿਆ, 15-20 ਮਿੰਟ ਇਹ ਤੇ ਲਾਓ, ਮੋਟਾਪਾ ਤਾਂ ਤੁਹਾਡਾ ਚੁਟਕੀਆਂ 'ਚ ਉੱਡ ਜੂਗਾ। ਕਿਉਂਕਿ ਖਾਣ ਪੀਣ ਤੇ ਕੰਟਰੋਲ ਠੀਕ ਹੈ, ਜ਼ਰੂਰੀ ਹੈ, ਪਰ ਇੰਨਾ ਖਾਣ ਪੀਣ ਛੱਡ ਕੇ ਜੇ ਤੁਸੀਂ ਮੋਟਾਪਾ ਘਟਾਓਗੇ ਤਾਂ ਤੁਹਾਡੇ ਤੇ ਫੇਰ ਆ ਜਾਊਗਾ। ਜੇ ਤੁਸੀਂ ਐਸ ਲੋਟ ਮੋਟਾਪਾ ਘਟਾਓਗੇ ਹਨਾ, ਤਾਂ ਮੇਰੀ ਗਾਰੰਟੀ ਤੁਹਾਡੇ ਤੇ ਮੋਟਾਪਾ ਦੁਬਾਰੇ ਨਹੀਂ ਆਊਗਾ। ਦੀਪੂ, ਥੋੜੀ ਜਿਹੀ ਵੀਡੀਓ ਬੰਦ ਕਰੀ। ਚੱਲ। ਇਹ ਮੈਂ ਰਸੋਈ 'ਚ ਐਕਸਰਸਾਈਜ਼ਾਂ ਕਰਦੀ ਹਾਂ ਵੀਰੇ, ਰਸੋਈ ਸਾਰਿਆਂ ਦੇ ਘਰੇ ਹੁੰਦੀ ਹੈ, ਕਿਉਂਕਿ ਜਿਹੜਾ ਆਪਾਂ ਬਾਹਰੋਂ ਸਮਾਨ ਖਰੀਦਣਾ ਉਹ ਆਪਣੇ 'ਚ ਇੰਨੀ ਗੁੰਜਾਇਸ਼ ਨਹੀਂ ਹੁੰਦੀ ਵੀ ਆਪਾਂ ਸਾਰੀਆਂ ਫੈਸਿਲਿਟੀਆਂ ਆਪਣੇ ਘਰੇ ਕਰ ਲਈਏ, ਕਿਉਂਕਿ ਕੁਛ ਕੁ ਬੰਦੇ ਤਾਂ ਆਪਦੇ ਘਰੇ ਫੈਸਿਲਿਟੀਆਂ ਕਰ ਸਕਦੇ ਆ, ਆਪਣੇ ਵਰਗੇ ਮਿਡਲ ਕਲਾਸ ਦੇ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਵਾਸਤੇ ਦੱਸ ਰਹੀ ਹਾਂ, ਇਹ ਮੋਟਾਪਾ ਘਟਾਉਣ ਦੀਆਂ ਐਕਸਰਸਾਈਜ਼ਾਂ ਤੇ ਯੋਗਾ ਦੱਸ ਰਹੀ ਹਾਂ ਮੈਂ ਤੁਹਾਨੂੰ। ਇਹਦੇ ਤੁਹਾਡੇ ਸਰੀਰ 'ਚ ਬੈਨੀਫਿਟ ਵੀ ਹੋਣਗੇ ਤੇ ਤੁਹਾਡਾ ਮੋਟਾਪਾ ਵੀ ਘਟੂਗਾ। ਤੇ ਖਾਣ ਪੀਣ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਚਾਰ ਚੀਜ਼ਾਂ ਤੁਸੀਂ ਨਹੀਂ ਖਾਣੀਆਂ, ਖੰਡ, ਰਿਫਾਇੰਡ ਤੇਲ ਤੇ ਡਾਲਡਾ ਘਿਓ ਤੇ ਮੈਦਾ, ਇਹ ਚਾਰ ਚੀਜ਼ਾਂ ਤੁਸੀਂ ਛੱਡਣੀਆਂ ਤੇ ਵੱਧ ਤੋਂ ਵੱਧ ਤੁਸੀਂ ਰਾਅ ਫੂਡ ਖਾਣੇ, ਯਾਨੀ ਕਿ ਕੱਚੀਆਂ ਚੀਜ਼ਾਂ। ਗੋਭੀ ਅੜ ਗਈ, ਗੋਭੀ ਖਾ ਜਾਓ, ਕੋਈ ਮਟਰ ਹਰੇ ਉਹ ਖਾ ਲਓ, ਗਾਜਰਾਂ, ਕੱਚੀਆਂ ਚੀਜ਼ਾਂ ਜੋ ਵੀ ਤੁਸੀਂ ਖਾ ਸਕਦੇ ਹੋ, ਖੀਰਾ, ਟਮਾਟਰ। ਤੇ ਖਾਣੀਆਂ ਇਹ ਕਿਵੇਂ ਆ? ਰੋਟੀ ਤੋਂ ਪਹਿਲਾਂ ਜ਼ਿਆਦਾ ਬੈਨੀਫਿਟ ਮਿਲਣਗੇ। ਵੀ ਜਿਵੇਂ ਤੁਸੀਂ ਰੋਟੀ ਖਾਣੀ, ਉਹ ਤੋਂ ਪਹਿਲਾਂ ਕੁਛ ਕੱਚੀਆਂ ਚੀਜ਼ਾਂ ਖਾਓ, ਫਿਰ ਤੁਹਾਡਾ ਜਿਹੜਾ ਲੀਵਰ ਹੈ ਨਾ, ਇਹਨੂੰ ਇੱਕ ਸੰਤੁਸ਼ਟੀ ਮਿਲ ਜਾਂਦੀ ਹੈ। ਆਹ ਦੇਖੋ ਜੀ, ਇਹ ਜੈਂਟਸ ਲਈ ਵੀ ਹੈ ਤੇ ਲੇਡੀਜ਼ ਲਈ ਵੀ ਹੈ। ਜਿਹੜਾ ਜ਼ਿਆਦਾ ਡੰਡ ਮਾਰ ਸਕਦਾ ਉਹ ਜ਼ਿਆਦਾ ਮਾਰੋ। ਮੈਥੋਂ ਤਾਂ ਵੈਸੇ ਇਹ 25 ਕੁ ਵੱਜਦੇ ਆ, ਵੀ 25 ਕੁ ਤੇ ਮੈਂ ਆਪਦੀ ਜਿਹੜੀ ਰੇਂਜ ਆ ਕਢਾ ਚੁੱਕੀ ਹਾਂ। ਇਹਦੇ ਨਾਲ ਤੁਹਾਡੀ ਜਿਹੜੀ ਫਿਟਨੈਸ ਆ ਜ਼ਿਆਦਾ ਆਉਂਦੀ ਹੈ ਤੇ ਜਿਹੜੇ ਤੁਹਾਡੇ ਡੌਲੇ ਡੂਲੇ, ਤੁਹਾਡੇ ਮਸਲਸ ਆ ਉਹ ਵਧੀਆ ਬਣਦੇ ਆ, ਵੀ ਜਿਹੜੀ ਤੁਸੀਂ ਫਿੱਟ ਹੋਣ ਲੱਗ ਜਾਓਗੇ। ਇੱਕ ਤੁਸੀਂ ਇਹ ਐਕਸਰਸਾਈਜ਼ ਕਰਨੀ ਹੈ, ਇਹ ਸਿਰਫ ਮੋਟਾਪੇ ਲਈ ਦੱਸ ਰਹੀ ਹਾਂ। ਮੋਟਾਪਾ ਤਾਂ ਮੋਟਾਪਾ, ਇਹਦੇ ਨਾਲ ਤੁਹਾਡੀਆਂ ਬਿਮਾਰੀਆਂ ਤੁਹਾਨੂੰ ਨਹੀਂ ਪਤਾ ਕਿੰਨੀਆਂ ਦੂਰ ਹੋਣਗੀਆਂ। ਇਹ ਚੀਜ਼ਾਂ ਮੈਂ ਕੀਤੀਆਂ, ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਅਗਲਾ ਆ ਜਾਂਦਾ, ਪੈਰ ਐਂ ਕਰ ਲਓ। ਇਹ ਜੈਂਟਸ ਲੇਡੀ ਸਭ ਲਈ ਹੈ। ਹਾਂ, ਦੇਖੋ, ਕਰ ਲਓ। ਇਹ ਤੁਸੀਂ ਐਵੇਂ ਕਰਨਾ ਹੈ, ਠੀਕ ਹੈ। ਫਿਟਨੈਸ ਲਈ, ਮੋਟਾਪਾ ਘਟਾਉਣ ਲਈ ਤੇ ਸਰੀਰ ਨੂੰ ਫਿੱਟ ਰੱਖਣ ਲਈ ਇਹ ਦੱਸ ਰਹੀ ਹਾਂ। ਉਸ ਤੋਂ ਬਾਅਦ ਆ ਜਾਓ। ਸਰ, ਤੁਸੀਂ ਇਹੀ ਕਰਨਾ ਹੈ। ਇਹ ਸਾਰੇ ਤੁਸੀਂ ਰਸੋਈ ਦੇ ਵਿੱਚ, ਇਹ ਆਪਣੇ ਕਣਸ ਹਰ ਇੱਕ ਦੇ ਘਰੇ ਹੁੰਦੀ ਹੈ। ਇਹਦੇ ਨਾਲ ਤੁਹਾਡੇ ਮਸਲਸ ਜਿਹੜੇ ਮਜ਼ਬੂਤ ਬਣਨਗੇ, ਜਿਹੜਾ ਤੁਹਾਡਾ ਸਰੀਰ ਆ ਉਹ ਸੁਡੌਲ ਬਣੂਗਾ, ਜਾਣੀ ਕਿ ਵਧੀਆ ਫਿੱਟ ਬਣੂਗਾ, ਲੂਜ਼ ਜਿਹਾ ਨਹੀਂ ਹੋਊਗਾ ਤੁਹਾਡਾ ਸਰੀਰ। ਇਹ ਦੇਖੀ। ਤੇ ਉਸ ਤੋਂ ਬਾਅਦ ਆ ਜਾਂਦਾ ਜਿਵੇਂ ਤੁਸੀਂ 10 ਵਾਰੀ ਇੱਧਰ ਕਰ ਲਿਆ, 10 ਵਾਰੀ ਫਿਰ ਇੱਧਰ ਕਰਨਾ। ਇਹ ਬਹੁਤ ਵਧੀਆ ਬੈਨੀਫਿਟ ਵਾਲੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸ ਰਹੀਆਂ, ਮੇਰੀਆਂ ਵਰਤੀਆਂ ਹੋਈਆਂ, ਯੂਜ਼ ਕੀਤੀਆਂ ਹੋਈਆਂ। ਵੈਸੇ ਆਹ ਯੋਗਾ ਮੇਰੇ ਤੋਂ ਇਹ ਐਕਸਰਸਾਈਜ਼ ਮੈਥੋਂ ਨਹੀਂ ਹੁੰਦੀ, ਕਿਉਂਕਿ ਮੇਰੇ ਆਪਰੇਸ਼ਨ ਨਾ ਬਾਹਲੇ ਹੋਏ ਹੋਏ ਆ, 4-5 ਆਪਰੇਸ਼ਨ ਹੋਏ ਆ ਪੇਟ ਤੇ, ਉਹਦੇ ਕਰਕੇ ਮੇਰੇ ਟਾਂਕੇ ਜਿਹੜੇ ਉਹਨੂੰ ਖਿੱਚ ਪੈ ਜਾਂਦੀ ਹੈ। ਜਿਹਦੇ ਆਪਰੇਸ਼ਨ ਨਹੀਂ ਹੋਏ, ਬਾਹਲਾ ਛੇਤੀ ਮੋਟਾਪਾ ਘਟੂਗਾ, ਮੇਰੀ ਗੱਲ ਮੰਨ ਲਿਓ। ਇਹ ਤੁਸੀਂ ਐਂ ਕਰਨਾ, ਦੇਖਿਆ ਮੈਥੋਂ ਇਹ ਨਹੀਂ ਹੁੰਦਾ, ਮੇਰੇ ਟਾਂਕਿਆਂ ਨੂੰ ਖਿੱਚ ਪੈ ਜਾਂਦੀ ਹੈ। ਜਿਹਦੇ ਜਿਹਦੇ ਆਪਰੇਸ਼ਨ ਨਹੀਂ ਹੋਏ ਜਾਂ ਜਿਹੜਾ ਕਰ ਸਕਦਾ ਉਹ ਕਰਿਓ ਇਹ ਯੋਗਾ। ਤੁਹਾਡਾ ਮੋਟਾਪਾ ਮਟੂਪਾ ਤਾਂ ਤੁਸੀਂ ਭਾਲਦੇ ਰਹਿ ਜਾਓਗੇ, ਉੱਡ ਜੂ ਇਹਨਾਂ ਚੀਜ਼ਾਂ ਨਾਲ। ਇਹ ਚੀਜ਼ਾਂ ਤੁਸੀਂ ਜ਼ਰੂਰ ਕਰਨੀਆਂ, ਤੁਹਾਡੇ ਚਿਹਰੇ ਤੇ ਗਲੋ ਰਹੂਗੀ। ਜਿਵੇਂ ਮੇਰੇ ਇੰਨੇ ਆਪਰੇਸ਼ਨ ਹੋਏ ਆ, ਕਿਉਂਕਿ ਮੈਂ ਤਾਂ ਐਡੀ ਕੰਜੂਸ ਹਾਂ, ਮੈਂ ਫੇਸ਼ੀਅਲ ਫੂਸ਼ੀਅਲ ਕਦੇ ਜ਼ਿੰਦਗੀ 'ਚ ਨਹੀਂ ਕਰਾਏ, ਨਾ ਮੈਥੋਂ ਇਹੋ ਜਿਹੇ ਪੈਸੇ ਲੱਗਦੇ ਆ ਫਾਲਤੂ। ਸਿੱਧੀ ਜਿਹੀ ਗੱਲ ਹੈ ਵੀ ਆਪਦੇ ਘਰੇ ਜੋ ਮਰਜ਼ੀ ਕਰੀਏ, ਬਟ ਐਕਸਟਰਾ ਪੈਸੇ ਮੈਥੋਂ ਨਹੀਂ ਲੱਗਦੇ, ਨਾ ਹੀ ਮੇਰੀ ਗੁੰਜਾਇਸ਼ ਹੈ। ਤੇ ਮੈਂ ਇਹ ਤੁਹਾਨੂੰ ਇਸ ਕਰਕੇ ਦੱਸਿਆ ਵੀ ਤੁਸੀਂ ਫਿੱਟ ਰਹਿਣ ਦੇ ਇਹ ਤਰੀਕੇ ਹੈ ਤੇ ਥੋੜ੍ਹਾ ਜਿਹਾ ਖੁਸ਼ ਰਹਿਣਾ ਜ਼ਰੂਰੀ ਹੈ, ਥੋੜ੍ਹਾ ਜਿਹਾ ਟੈਨਸ਼ਨਾਂ 'ਚੋਂ ਬਾਹਰ ਆਉਣਾ ਜ਼ਰੂਰੀ ਹੈ। ਇਹ ਨਹੀਂ ਹੈਗਾ ਵੀ ਤੁਸੀਂ ਸਭ ਕੁਝ ਕਰ ਰਹੇ ਹੋ ਤਾਂ ਦਿਮਾਗ 'ਚ ਤੁਹਾਡੇ ਸਟ੍ਰੈਸਾਂ ਚੱਲੀਆਂ। ਸਟ੍ਰੈਸ ਫਰੀ ਹੋਣਾ ਵੀ ਜ਼ਰੂਰੀ ਹੈ ਤੁਹਾਡੇ ਲਈ। ਤੁਸੀਂ ਪੁੱਛਿਆ ਕਰੋਗੇ, ਮੈਂ ਪੂਰੀ ਵੀਡੀਓ ਬਣਾ ਕੇ ਜ਼ਰੂਰ ਪਾਇਆ ਕਰੂੰਗੀ। ਢੂਹੀ ਦੁਖਣ ਲਈ ਵੀ ਮੈਂ ਇੱਕ ਐਕਸਰਸਾਈਜ਼ ਜਾਣਦੀ ਹਾਂ, ਮੈਂ ਆਪਦੀ ਢੂਹੀ ਆਪ ਹਟਾਈ ਹੈ, ਬਹੁਤ ਦਰਦ ਹੁੰਦਾ ਸੀ ਮੇਰੀ ਢੂਹੀ 'ਚ, ਕਿਉਂਕਿ ਬਾਹਲੇ ਟੀਕੇ ਲੱਗੇ ਆ। ਉਹ ਐਕਸਰਸਾਈਜ਼ ਜੀ ਮੈਨੂੰ ਲੱਗਦਾ ਮੈਂ ਦੱਬ ਕੇ ਕੀਤੀ, 10-15 ਦਿਨ ਕੀਤੀ, ਉਦੋਂ ਬਾਅਦ ਤਾਂ ਮੈਥੋਂ ਹੋਈ ਵੀ ਨਹੀਂ ਤੇ ਮੇਰੀ ਢੂਹੀ ਬਿਲਕੁਲ ਨਹੀਂ ਹੁਣ ਦੁਖਦੀ। ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ, ਜੇ ਤੁਹਾਨੂੰ ਲੋੜ ਹੋਈ ਤਾਂ ਮੈਂ ਜ਼ਰੂਰ ਦੱਸੂੰਗੀ। ਪਰ ਮੈਂ ਤੁਹਾਨੂੰ ਇਹ ਚੀਜ਼ਾਂ ਦੱਸੀਆਂ, ਫੋਲੋ ਕਰਨੀਆਂ, ਕੱਚੀਆਂ ਚੀਜ਼ਾਂ ਖਾਣੀਆਂ। ਤੇ ਬਾਕੀ ਸੱਚ ਮੈਂ ਤੁਹਾਨੂੰ ਆਹ ਜਿਹੜਾ ਆਹ ਉੱਥੇ ਐਕਸਰਸਾਈਜ਼ ਦੱਸੀ ਸੀ, ਉੱਥੇ ਜਗ੍ਹਾ ਘੱਟ ਸੀਗੀ। ਤੇ ਆਹ ਜਦੋਂ ਤੁਸੀਂ ਆਹ ਚੀਜ਼ ਕਰੋਗੇ ਨਾ, ਆਹ ਤੁਹਾਡੀਆਂ ਲੱਤਾਂ ਜਿਹੜੀਆਂ, ਇਹਨਾਂ ਦੇ ਵਿੱਚ ਬਿਲਕੁਲ ਵੀ ਬਲ ਨਹੀਂ ਪੈਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਲੱਤਾਂ ਐਂ ਕਰੀ ਜਾਓਗੇ, ਇਹ ਨਹੀਂ ਕਰਨੀਆਂ, ਬਿਲਕੁਲ ਨਹੀਂ ਕਰਨੀਆਂ। ਜਦੋਂ ਆਹ ਯੋਗਾ ਕਰਨਾ, ਤੁਹਾਡੀਆਂ ਲੱਤਾਂ ਐਵੇਂ ਹੀ ਰਹਿਣੀਆਂ ਚਾਹੀਦੀਆਂ, ਐਂ ਪੂਰਾ ਲੱਤਾਂ ਨੂੰ ਅਕੜੇਵਾਂ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਤੁਹਾਡੀਆਂ ਲੱਤਾਂ 'ਚ ਬਲ ਹੋਣ। ਮੇਰੇ ਫਿਰ ਵੀ ਇੱਥੇ ਹੱਥ ਲੱਗ ਰਿਹਾ, ਤੁਸੀਂ ਇੱਧਰ ਹੱਥ ਲਾਉਣ ਦੀ ਕੋਸ਼ਿਸ਼, ਮੈਂ ਲਾ ਦਿੰਦੀ ਹਾਂ ਹੱਥ। ਆਹ ਦੇਖੋ, ਆਹ ਦੇਖੋ, ਲੱਤਾਂ ਪੂਰੀਆਂ ਆਕੜੀਆਂ ਹੋਣੀਆਂ ਚਾਹੀਦੀਆਂ। ਇਹ ਚੀਜ਼ਾਂ ਇਹ ਕਰਨੀਆਂ, ਇਹ ਲੱਤਾਂ ਆਕੜੀਆਂ ਹੋਣੀਆਂ ਚਾਹੀਦੀਆਂ। ਇਹ ਸੀ ਕੁਛ ਕੁ ਐਕਸਰਸਾਈਜ਼ਾਂ ਤੇ ਕੁਛ ਸੀ ਮੈਂ ਤੁਹਾਨੂੰ ਯੋਗ ਦੱਸਿਆ। ਇਹ ਜ਼ਰੂਰੀ ਹੈ ਜੇ ਤੁਸੀਂ ਫਿੱਟ ਰਹਿਣਾ। ਆ ਦੇਖੋ, ਤੁਸੀਂ ਮੇਰੇ ਚਿਹਰੇ ਤੇ ਚਮਕ ਦੇਖੋ। ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੈਂ ਫੇਸ਼ੀਅਲ ਫੂਸ਼ੀਅਲ ਕੁਛ ਨਹੀਂ ਕਰਾਉਂਦੀ ਤੇ ਨਾ ਮੈਂ ਕਦੇ ਵਾਲਾਂ ਤੇ ਕੁਛ ਕਰਵਾਇਆ। ਮੈਨੂੰ ਬਹੁਤ ਵਾਰੀ ਸਵਾਲ ਹੁੰਦੇ ਆ ਵੀ ਤੁਸੀਂ ਸਟ੍ਰੇਟ ਕਰਵਾਇਆ। ਮੈਨੂੰ ਜ਼ਿੰਦਗੀ ਦੀ ਕਸਮ, ਮੈਂ ਕਦੇ ਸਟ੍ਰੇਟ ਸੂਟ ਨਹੀਂ ਕਰਾਏ। ਇੰਨਾ ਮੇਰਾ ਦਿਲ ਹੀ ਨਹੀਂ ਹੈਗਾ ਵੀ ਮੈਂ 5-4 ਹਜ਼ਾਰ ਰੁਪਇਆ ਲਾ ਦੂੰਗੀ, ਕਿਉਂਕਿ ਮੈਂ ਇੱਕ ਮਿਡਲ ਕਲਾਸ ਨੂੰ ਬਿਲੋਂਗ ਕਰਦੀ ਹਾਂ ਤੇ ਮੈਂ ਆਪਣਾ ਘਰ ਆ ਜਿਹੜਾ ਆਪਦੇ ਹਿਸਾਬ ਨਾਲ ਚਲਾਉਂਦੀ ਹਾਂ। ਮੈਂ ਫਾਲਤੂ ਖਰਚ ਨਹੀਂ ਕਰਦੀ। ਹਾਂ, ਜੋ ਆਪਣੇ ਹੱਥ 'ਚ ਉਹ ਕਰ ਲੈਣੀ ਹੈ, ਘਰੇ ਲਿਆ ਕੇ ਚੀਜ਼ਾਂ ਯੂਜ਼ ਜ਼ਰੂਰ ਕਰ ਲੈਣੀ ਹੈ, ਬਟ ਐਕਸਟਰਾ ਪੈਸੇ ਕਦੇ ਨਹੀਂ ਲਾਉਂਦੀ। ਸੋਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਮੈਂ ਇੱਕ ਸਾਲ ਆਯੁਰਵੈਦਿਕ ਦੇ ਵਿੱਚ ਡਾਕਟਰ ਲਖਵਿੰਦਰ ਸ਼ਰਮਾ ਨਾਲ ਲਾਇਆ ਹੋਇਆ। ਇਹਨਾਂ ਚੀਜ਼ਾਂ ਕਰਕੇ ਖਾਣ ਪੀਣ ਵੀ ਸਿੱਖਿਆ ਮੈਂ ਉਹਨਾਂ ਤੋਂ ਤੇ ਆਯੁਰਵੈਦਿਕ ਦੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਵੀ ਸਿੱਖੀ ਹੈ। ਕੁਛ ਤਾਂ ਵੀ ਨੌਲੇਜ ਨਾਲ ਤੇ ਕੁਛ ਵਾਹਿਗੁਰੂ ਦੀ ਕਿਰਪਾ ਨਾਲ ਤੇ ਕੁਛ ਆਪਣੀ ਮਿਹਨਤ ਨਾਲ ਆਪਾਂ ਆਪਣੇ ਸਾਰੇ ਰੋਗ ਖਤਮ ਕੀਤੇ ਆ। ਸਿਰਫ ਹੁਣ ਮੈਨੂੰ ਇਕੱਲਾ ਸ਼ੂਗਰ ਆ, ਸ਼ੂਗਰ ਮੇਰੀ ਕੰਟਰੋਲ ਰਹਿੰਦੀ ਹੈ, ਐ ਨਹੀਂ ਹੈਗਾ ਵੀ ਮੇਰੀ ਸ਼ੂਗਰ ਓਵਰ ਹੋ ਜਾਂਦੀ ਹੈ। ਠੀਕ ਹੈ ਜੀ, ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਵੀ ਵੀਡੀਓ ਬਣਾਉਣ 'ਚ ਗਲਤੀ ਕਮੀ ਹੋਈ ਆ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।